ਫਲਾਈਟ 'ਤੇ ਯਾਤਰੀ ਨੂੰ ਆਇਆ ਹਾਰਟ ਅਟੈਕ, ਦੋ ਡਾਕਟਰਾਂ ਨੇ ਇੰਜ ਬਚਾਈ ਜਾਨ। ਪੈਂਤੀ ਹਜ਼ਾਰ ਫੁੱਟ ਦੀ ਉਚਾਈ ਤੇ ਸੀ ਜਹਾਜ਼। ਕੋਚੀ ਤੋਂ ਅਬੂ ਧਾਬੀ ਜਾ ਰਹੀ ਏਅਰ ਅਰੇਬੀਆ ਦੀ ਫਲਾਈਟ ਦੇ ਵਿੱਚ ਇੱਕ ਯਾਤਰੀ ਨੂੰ ਅਚਾਨਕ ਹਾਰਟ ਅਟੈਕ ਆ ਗਿਆ। ਇਹ ਘਟਨਾ ਉਡਾਣ ਭਰਨ ਦੇ ਵੀਹ ਮਿੰਟ ਬਾਅਦ ਵਾਪਰੀ, ਜਦੋਂ ਜਹਾਜ਼ ਪੈਂਤੀ ਹਜ਼ਾਰ ਫੁੱਟ ਦੀ ਉਚਾਈ ਤੇ ਸੀ। ਇਸ ਦੌਰਾਨ ਭਾਰਤ ਦੇ ਦੋ ਡਾਕਟਰਾਂ ਨੇ ਸਹਿ ਯਾਤਰੀ ਦੀ ਜਾਨ ਬਚਾ ਲਈ। ਰਿਪੋਰਟ ਮੁਤਾਬਿਕ ਵਾਇਨਾਡ ਨਿਵਾਸੀ Abhijeet Jeez ਅਤੇ ਚੈਂਗਨੂਰ ਨਿਵਾਸੀ Ajeesh Nelson, ਜੋ ਸੰਯੁਕਤ ਅਰਬ ਅਮੀਰਾਤ ਦੇ ਵਿੱਚ ਆਪਣੀ ਨਵੀਂ ਨੌਕਰੀ ਲਈ ਜਾ ਰਹੇ ਸਨ, ਇੱਕ ਕੇਰਲ ਨਿਵਾਸੀ ਸ਼ਖਸ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੁੰਦੇ ਦੇਖਿਆ। ਅਭਿਜੀਤ ਨੇ ਦੱਸਿਆ ਕਿ ਉਸਨੇ ਯਾਤਰੀ ਦੀ ਨਬਜ਼ ਦੇਖੀ, ਪਰ ਕੋਈ ਨਬਜ਼ ਨਹੀਂ ਸੀ, ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਕਿ ਉਸ ਨੂੰ ਕਾਰਡੀਅਕ ਅਰੈਸਟ ਹੋਇਆ ਸੀ। ਉਹਨਾਂ ਨੇ ਤੁਰੰਤ ਚਾਲਕ ਦਲ ਨੂੰ ਸੂਚਿਤ ਕੀਤਾ ਅਤੇ C P R ਸ਼ੁਰੂ ਕਰ ਦਿੱਤਾ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਦੋਵਾਂ ਡਾਕਟਰਾਂ ਨੇ ਯਾਤਰੀ ਨੂੰ ਦੋ ਵਾਰ C P R ਕੀਤਾ, ਜਿਸ ਨਾਲ ਉਸ ਦੀ ਹਾਲਤ ਸਥਿਰ ਹੋ ਗਈ। ਜਹਾਜ਼ ਦੇ ਵਿੱਚ ਮੌਜੂਦ ਡਾਕਟਰ Arif Abdul Khadir ਨੇ ਵੀ ਮਰੀਜ਼ ਨੂੰ ਸਥਿਰ ਕਰਨ ਦੇ ਵਿੱਚ ਦੋਵਾਂ ਦੀ ਮਦਦ ਕੀਤੀ। ਉਹਨਾਂ ਨੇ ਆਈਵੀ ਫਲੂਇਡ ਦੇਣਾ ਸ਼ੁਰੂ ਕਰ ਦਿੱਤਾ ਅਤੇ ਬਾਕੀ ਦੀ ਉਡਾਣ ਦੌਰਾਨ ਉਸਨੇ ਨਬਜ਼ ਰੱਖੀ। ਅਭਿਜੀਤ ਨੇ ਦੱਸਿਆ ਕਿ ਜਦੋਂ ਮੈਂ ਉਸਦੇ ਵਿੱਚ ਹਰਕਤ ਦੇਖੀ ਤਾਂ ਮੈਨੂੰ ਵੱਡੀ ਰਾਹਤ ਮਿਲੀ ਹੈ। ਬਿਮਾਰ ਯਾਤਰੀ ਦੀ ਹਵਾਈ ਅੱਡੇ ਦੀ ਮੈਡੀਕਲ ਟੀਮ ਦੁਆਰਾ ਇਲਾਜ ਤੋਂ ਬਾਅਦ ਹਾਲਤ ਸਥਿਰ ਦੱਸੀ ਗਈ ਹੈ। ਯਾਤਰੀ ਦੇ ਪਰਿਵਾਰ ਨੇ ਦੋਵਾਂ ਨਾਇਕਾਂ ਦਾ ਦਿਲੋਂ ਧੰਨਵਾਦ ਕੀਤਾ। ਪਰਿਵਾਰ ਨੇ ਕਿਹਾ ਕਿ ਉਹ ਅਜਨਬੀ ਸਨ, ਫਿਰ ਵੀ ਉਹਨਾਂ ਨੇ ਸਾਡੇ ਪਿਆਰੇ ਨੂੰ ਜੀਵਨ ਦਾ ਇੱਕ ਹੋਰ ਮੌਕਾ ਦਿੱਤਾ। ਉਹਨਾਂ ਦੀ ਦਿਆਲਤਾ ਅਤੇ ਹਿੰਮਤ ਹਮੇਸ਼ਾ ਸਾਡੀਆਂ ਪ੍ਰਾਰਥਨਾਵਾਂ ਦੇ ਵਿੱਚ ਰਹੇਗੀ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.